ਮੇਰੇ ਸਤਿਕਾਰਯੋਗ ਆਗੂ ਸਾਥੀਓ, ਦੇਸ਼ ਵਾਸੀ ਸਾਥੀਓ, ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਸਾਥੀਓ, ਆਪਾਂ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ, ਜਿਸ ਵਿੱਚ ਆਪਣੀ ਆਵਾਜ਼ ਉਠਾਉਣ ਲਈ ਆਪਣੇ ਚੈਨਲ ਕੋਈ ਵੀ ਜਿਹੜੇ ਹੈਗੇ ਆ ਕੰਪਲੀਟ ਨਹੀਂ ਹੋਏ ਔਰ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਅਧੂਰੇ ਰਹੇ ਹੋਏ ਆ। ਸਾਥੀਓ, ਆਪਾਂ ਹੁਣ ਜਿਹੜਾ ਇਨਸਾਫ ਦੀ ਸੰਘਰਸ਼ ਕਰਨ ਲਈ ਆਪਾਂ ਜਿਹੜਾ ਚੈਨਲ ਬਣਾਇਆ, ਇਸ ਨੂੰ ਪੂਰੀ ਮੇਰੀ ਉਮੀਦ ਆ ਜ਼ਿੰਮੇਵਾਰੀ ਨਾਲ ਚਲਾਵਾਂਗੇ ਔਰ ਪੂਰੇ ਟਾਈਮ ਦਾ ਟਾਰਗੇਟ ਕਰਾਂਗੇ ਸਬਸਕ੍ਰਾਈਬ ਤੇ ਲਾਈਕ ਦਾ। ਮੈਨੂੰ ਪੂਰੀ ਆਸ ਆ ਆਪਣੇ ਦੇਸ਼ ਵਾਸੀਆਂ ਤੋਂ, ਆਗੂ ਸਾਥੀਆਂ ਤੋਂ ਕਿ ਇਸ ਚੈਨਲ ਨੂੰ ਕਾਮਯਾਬ ਕਰਨ ਲਈ ਆਪਣਾ ਜਿਹੜਾ ਸੰਘਰਸ਼ ਆ, ਉਹ ਦੇਸ਼ ਵਿਦੇਸ਼ਾਂ ਦੇ ਵਿੱਚ ਸਾਡੀ ਆਵਾਜ਼ ਜਾਂਦੀ ਆ ਤੇ ਇਸ ਆਵਾਜ਼ ਨੂੰ ਉਠਾਉਣ ਲਈ ਸਾਨੂੰ ਨੈਸ਼ਨਲ ਚੈਨਲ ਨਹੀਂ ਸਾਥ ਦਿੰਦੇ, ਕਿਉਂਕਿ ਉਹ ਜਨਰਲ ਕੈਟਾਗਰੀ ਦੇ ਨੇ, ਮਤਭੇਦ ਛੂਆਛਾਤ ਰੱਖਦੇ ਨੇ। ਤਾਂ ਆਓ ਸਾਰੇ ਇਸ ਨੂੰ ਜ਼ਿੰਮੇਵਾਰੀ ਨਾਲ ਆਪਣੇ ਹੱਕਾਂ ਦੀ ਆਵਾਜ਼ ਉਠਾਉਣ ਲਈ ਲਾਗੂ ਕਰੀਏ ਤੇ ਪੂਰਾ ਕਾਮਯਾਬ ਕਰੀਏ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।